ਕੇ ਜੀਵ ਨੂੰ ਗਣੂ ਜ਼ੋਰਦਾਰ ਰੂਪਾਂ ਜੇ ਰਜ ਜੀਵ ਤਰਨੇ ਕਰੇ ਇੱਕ ਆਕਾ कुटुंब ਨੇ ਹੋ ਗਾਜੁ ਕੇਵਾ ਇਹ ਤੋਂ ਮਾਂਝ ਜਾ ਮੇ ਤਿਆਮ ਰੇ ਯੋਦਾਨ ਜੋ ਜੇ ਆ ਲਾਗੇ ਜੀਵਨ ਨੋ ਹਵੇ ਲਾ ਬਲੇ ਜੂ ਤਿਆਤੋਂ ਨੂੰ ਗਰਾਏ ਵਾ ਨੜੇ ખ્યા તો કેવી માથે કરે ભાઈ એમાં દીકરા ભાઈ બંધ મળે તો ઈ દુઃખ નો દરિયો ભરે ਵਲੀਵਾਲੀ ਵਵਾਰੂ ਭੇੜਾ ਵਵਾਏ ਲਾਗੇ ਛੜੋ ਤੋਤ ਬੋਵ ਲੜੇ ਆਜਾ ਸੁਣੋ ਤੰਨ ਨਰੇ ਆਜਾ ਆਜਾ ਜੂਵੋਂ ਆਖਾ ਜ਼ਗਤ ਮਾ ਨਾ ਤੁੰਗਾ ਪੜਾ ਦੂੰਗਾ ਢਾਪੜੇ ਏ ਰੋਲੀ ਨਖਾਵਾ ਰੋਟਲੋ ਅਨ ਧੰਦਾ ਕਰੇ ਬਹੁ ਧੋੜੀਏ ਜੋ ਅਰੇ ਪਰਦੇਸ ਜਈਏ ਪੇਟ ਕਾ ਦੇ ਵਾਲਾ ਛੋੜੂੜਾਂ ਨੂੰ ਛੋੜੀਏ ਇਹ ਮਨ ਗਾਮਤੋਂ ਮਾੜਂ ਧੰਧੋ ਮਲੇ ਨਾਚ ਨਾ ਕਰੇ ਲਾਤ ਨਿਆਈ ਨੜੇ ਹਾਂ ਜਾਂ ਜਾਂ ਜੂਵਾਂਗਾ ਜਗਤ ਮਾਂ ਨਾ ਤੁੰਗਾ ਪੜਾ ਦਗਾ ਢਾਪੜੇ ਕੇਵ ਕਾਮ ਏ ਕੇਵ ਕਾਮ ਏ ਮਿਹਨਤ ਕਰੀਂ ਅਨਪਾਂਡ ਤੋੜਿਨ ਪਾਮੀਏ ਇਹ ਦਰਾਂ ਖਾਈ ਦਾਨ ਜੇਵਾ ਜਾ ਹੋ ਜੀ ਜ਼ਰਾ ਜਾਮੀਏ ਜਾ ਤੋਰ ਲੂ ਇਹ ਨੋ ਖਾਵਾ ਦੇ ਰੋਇਆ ਖਾਵ ਕਾ ਤਾਈ ਬੇਕੜੇ ਜਾ ਜਾ ਜੁਵੋ ਆ ਜ਼ਗਤ ਮਾਨ ਤੋਂ ਆਪੜਾ ਗਾਟਾ ਪੜਾਏ ਆਪੜਾ ਇਹ ਪਰਣਾ ਵਾਂਗਮ ਪੁੱਤਰ ਕ ਜਮਾਨਦ ਮਾਗੂ ਨਖੀਏ ਹਨ ਵੀਕ ਮੋਟੀ ਮਾਇਲਾਨੀ ਇਥਿਆ ਰਾਜ ਸੁਪੂਰਾ ਆ ਆ ਬਣ ਬਗਾੜੀ ਨਖੇ ਇ ਤੋਯੁ ਬਾਜੀ ਪਾਜੀ ਨਾ ਖਬਰੂ ਪੜੇ